ਮੇਰੇ ਬਹੁਤ ਹੀ ਸਤਿਕਾਰਯੋਗ ਕਾਮਰੇਡ ਦਰਸ਼ਨ ਖਟਕੜ ਜੀ, ਬਾਕੀ ਪ੍ਰਧਾਨਗੀ ਮੰਡਲ ਵਿੱਚ ਬੈਠੀਆਂ ਸ਼ਖਸੀਅਤਾਂ, ਮੇਰੇ ਸਾਹਮਣੇ ਬੈਠੇ ਭੈਣੋ ਭਰਾਓ, ਸਭ ਤੋਂ ਪਹਿਲਾਂ ਤਾਂ ਮੈਂ ਰੈਡੀਕਲ ਪੀਪਲਜ਼ ਫੋਰਮ ਦੀ ਚਟਾਨ ਦਾ ਧੰਨਵਾਦ ਕਰਦਾ ਵੀ ਅੱਜ ਆਪਣੇ ਨਾਇਕ ਨੂੰ ਉਹਨਾਂ ਨੇ ਸੱਦਿਆ, ਉਹਦੇ ਬਾਰੇ ਮੈਨੂੰ ਬੋਲਣ ਨੂੰ ਕਿਹਾ ਤੇ ਉਹਨਾਂ ਕੋਲੋਂ ਵੀ ਜਿਹੜੀਆਂ ਗੱਲਾਂ ਆ ਉਹ ਸੁਣੀਆਂ ਜਾਣੀਆਂ ਆ। ਧੰਨਵਾਦ ਮੈਂ ਇਸ ਕਰਕੇ ਵੀ ਕਰਨਾ ਚਾਹੁੰਦਾ, ਕੋਈ ਸਮਾਂ ਹੁੰਦਾ ਸੀ ਵੀ ਸਾਹਿਤ ਦੇ ਵਿੱਚ ਖੱਬੇ ਪੱਖੀਆਂ ਦਾ ਬਹੁਤ ਸਾਰਾ ਬੋਲਬਾਲਾ ਹੁੰਦਾ ਸੀ ਔਰ ਜਿਹੜੀਆਂ ਪਾਰਟੀਆਂ ਸੀਗੀਆਂ ਉਹ ਸਾਹਿਤ ਨੂੰ ਬਹੁਤ ਥਾਂ ਦਿੰਦੀਆਂ ਸੀਗੀਆਂ, ਤੇ ਹੁਣ ਜਿਹੜਾ ਸਾਹਿਤ ਆ ਉਹ ਉਹਦੇ ਬਾਰੇ ਚਰਚਾ ਨਹੀਂ ਹੁੰਦੀ, ਓਨਾ ਸਥਾਨ ਜਿਹੜਾ ਆ ਉਹਨਾਂ ਨੂੰ ਨਹੀਂ ਮਿਲਦਾ। ਉਹਦੇ ਬਹੁਤ ਸਾਰੇ ਕਾਰਨ ਨੇ, ਲੇਕਿਨ ਇਹ ਰੈਡੀਕਲ ਪੀਪਲ ਫੋਰਮ ਨੇ ਯਤਨ ਕੀਤਾ ਵੀ ਆਪਾਂ ਸਿਆਸਤ ਨੂੰ ਤੇ ਸਾਹਿਤ ਨੂੰ ਕੇਂਦਰ ਵਿੱਚ ਰੱਖ ਕੇ ਅੱਜ ਦਾ ਜਿਹੜਾ ਸਮਾਗਮ ਰਚਾਈਏ। ਦੂਸਰਾ ਮੈਨੂੰ ਇਹ ਵੀ ਲੱਗਦਾ ਹੈਗਾ ਵੀ ਜਿਹੜੇ ਥੋੜ੍ਹੇ ਬਹੁਤਾ ਕੋਈ ਸਾਹਿਤ ਦੇ ਉੱਤੇ ਕੰਮ ਕਰਦੇ ਆ, ਉਹ ਥੋੜ੍ਹੇ ਕੱਟੜ ਬਹੁਤ ਨੇ ਤੇ ਮਤਲਬ ਉਹ ਆਪਣੇ ਗਰੁੱਪਾਂ ਤੱਕ ਸੀਮਿਤ ਨੇ। ਇਹਨਾਂ ਨੇ, ਰੈਡੀਕਲ ਪੀਪਲ ਫੋਰਮ ਨੇ ਦੂਸਰੇ ਗਰੁੱਪ ਦੇ ਇੱਕ ਆਗੂ ਨੂੰ ਮਤਲਬ ਆਪਣੀ ਲਹਿਰ ਦਾ ਆਗੂ ਸਮਝ ਕੇ ਜਿਹੜਾ ਸੱਦਾ ਦਿੱਤਾ, ਇਸ ਕਰਕੇ ਵੀ ਮੈਨੂੰ ਚੰਗਾ ਲੱਗਾ ਹੈਗਾ ਵੀ ਇਹ ਸਗੋਂ ਇੱਦਾਂ ਹੋਣਾ ਚਾਹੀਦਾ ਹੈਗਾ ਆ, ਜਿਹੜੀਆਂ ਕੱਟੜਤਾਵਾਂ ਆ ਆਪਸੀ, ਉਹ ਘਟਣੀਆਂ ਚਾਹੀਦੀਆਂ ਹੈਗੀਆਂ ਆ। ਔਰ ਮੇਰੀ ਡਿਊਟੀ ਲੱਗੀ ਕਾਮਰੇਡ ਖਟਕੜ ਹੋਣਾਂ ਦੇ ਬਾਰੇ ਜਾਣ ਪਛਾਣ ਕਰਾਉਣ ਦੀ। ਪੁਰਾਣੇ ਬੰਦੇ ਤਾਂ ਸਾਰੇ ਉਹਨਾਂ ਨੂੰ ਜਾਣਦੇ ਹੀ ਆ, ਜਿਹੜੀ ਨਵੀਂ ਪੀੜ੍ਹੀ ਵਾਲੇ ਉਹਨਾਂ ਨੂੰ ਮੈਂ ਥੋੜ੍ਹਾ ਬਹੁਤਾ ਗੱਲ ਕਰਾਂਗਾ। ਇਹਨਾਂ ਦਾ ਜਿਹੜਾ ਜਨਮ ਹੈ ਉਹ 12/5/1946 ਦਾ ਆ, ਜ਼ਿਲ੍ਹਾ ਜਲੰਧਰ ਦਾ ਪਿੰਡ ਮੰਗੂਵਾਲ, ਅੱਜ ਕੱਲ੍ਹ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਹੈ। ਸਰਦਾਰ ਚੰਨਣ ਸਿੰਘ ਤੇ ਮਾਤਾ ਸਰਦਾਰਨੀ ਬਚਨ ਕੌਰ ਦੇ ਘਰ। ਦੋ ਇਹਨਾਂ ਦੀਆਂ ਭੈਣਾਂ, ਦੋ ਭਰਾ। ਪਤਨੀ ਇਹਨਾਂ ਦੀ ਸ਼੍ਰੀਮਤੀ ਰੁਨੇਸ਼ਵਰ ਕੌਰ, ਉਹਨਾਂ ਦੀ ਮੌਤ ਹੋ ਗਈ ਪਿਛਲੇ ਸਮੇਂ ਦੇ ਵਿੱਚ। ਇਵੇਂ ਹੀ ਬੇਟਾ ਅਰਸ਼ਦੀਪ ਸਿੰਘ, ਉਹਨਾਂ ਦੀ ਵੀ ਚੜ੍ਹਦੀ ਜਵਾਨੀ ਦੇ ਵਿੱਚ, ਛੋਟੀ ਉਮਰ ਦੀ, ਉਹ ਸਾਥੋਂ ਵਿਛੜ ਗਿਆ ਐਕਸੀਡੈਂਟ ਦੇ ਵਿੱਚ। ਬੇਟੀ ਰੂਪੇਸ਼ਵਰ ਆਪਣੇ ਘਰ ਵਿਆਹੀ ਹੋਈ ਆ। ਇਹ ਜਿਹੜੀ ਸਾਹਿਤ ਸਿਰਜਣਾ ਹੈ, ਉਹਦੇ ਬਾਰੇ ਸਾਡੇ ਸੁਖਵਿੰਦਰ ਪੱਪੀ ਜੀ ਬੈਠੇ ਆ। ਇਹਨਾਂ ਨੇ ਸੁਖਵਿੰਦਰ ਕੰਬੋਜ ਤੇ ਰਵਿੰਦਰ ਸਹਿਰਾ ਦੇ ਨਾਲ ਰਲ ਕੇ ਇਹਨਾਂ ਦੇ ਉੱਤੇ ਇੱਕ ਪੁਸਤਕ ਸੰਪਾਦਨ ਕੀਤੀ ਸੀ, ਦਰਸ਼ਨ ਖਟਕੜ ਸੰਘਰਸ਼ ਤੇ ਸ਼ਾਇਰੀ। ਉਹਦੇ ਵਿੱਚ ਇਹਨਾਂ ਦੇ ਸਿਆਸਤ ਦਾ ਜੀਵਨ, ਸਿਆਸੀ ਜੀਵਨ ਹੈ ਜਾਂ ਸਾਹਿਤ ਹੈ, ਉਹਦੇ ਬਾਰੇ ਕਾਫੀ ਖੂਬਸੂਰਤ ਗੱਲਾਂ ਲਿਖੀਆਂ ਹੋਈਆਂ ਆ।
ਮੈਂ ਖਟਕੜ ਹੋਣਾਂ ਨੂੰ ਥੋੜ੍ਹਾ ਬਚਪਨ 'ਚ ਜਾਣਾ ਚਾਹੁੰਦਾ, ਜਦੋਂ ਇਹ 12-13 ਸਾਲ ਦੇ ਸੀਗੇ। ਉਸ ਵੇਲੇ ਇਹ ਮਨੋਰੰਜਨ ਦੇ ਕੋਈ ਬਹੁਤੇ ਸਾਧਨ ਨਹੀਂ ਸੀ ਹੁੰਦੇ। ਫਿਲਮਾਂ ਦੇਖਣ ਦੇ ਬਹੁਤ ਸ਼ੌਕੀਨ ਸੀਗੇ। ਬੰਗੇ ਸਿਨੇਮਾ ਹੁੰਦਾ ਸੀਗਾ ਤੇ ਪਿੰਡੋਂ ਮੰਗੂਵਾਲ ਤੋਂ ਨਾਲੇ ਖਟਕੜ ਕਲਾਂ ਆ ਤੇ ਨਾਲੇ ਬੰਗਾ ਆ, ਜਸਟ 4 ਕਿਲੋਮੀਟਰ ਦੀ ਦੂਰੀ ਆ। ਇਹ ਆਪਣਾ ਦੋਸਤ ਸੀਗਾ ਇਹਨਾਂ ਦਾ ਗੋਗਰਿਆਂ ਦਾ ਧਰਮਪਾਲ, ਉਹਦੇ ਨਾਲ ਦੋ ਆਂਖੇਂ 12 ਹਾਥ ਫਿਲਮ ਦੇਖਣ ਗਏ। ਉਹ ਜਿਹੜੀ ਫਿਲਮ ਸੀ ਡਾਕੂਆਂ ਨੂੰ ਸੁਧਾਰਿਆ ਕਿੱਦਾਂ ਜਾਵੇ, ਉਹਦੇ ਬਾਰੇ ਸੀ। ਪਰ ਇਹ ਦੋਨੋਂ ਹੀ ਗੱਲਾਂ ਇਹ ਕਰਦੇ ਆਉਂਦੇ ਆ ਵੀ ਆਪਾਂ ਵੀ ਡਾਕੂ ਬਣੋ। ਖਾਸ ਤੌਰ ਤੇ ਜਿਹੜਾ ਧਰਮਪਾਲ ਹੈ, ਉਹ ਇਸ ਗੱਲ ਨੂੰ ਬਹੁਤ ਤੇਜ਼ ਸੀਗਾ ਵੀ ਆਪਾਂ ਡਾਕੂ ਬਣਨਾ ਆ ਤੇ ਡਾਕੂ ਬਣ ਕੇ ਕਰਨਾ ਕੀ ਆ, ਵੀ ਤਕੜੇ ਲੋਕਾਂ ਤੋਂ ਧਨ ਲੁੱਟਣਾ ਹੈ ਤੇ ਧਨ ਲੁੱਟ ਕੇ ਨਾ ਉਹ ਗਰੀਬਾਂ ਦੇ ਵਿੱਚ ਵੰਡਿਆ ਕਰਨਾ ਹੈ। ਇਹ ਬੰਗਿਆਂ ਤੋਂ ਤੁਰੇ ਜਾਂਦੇ, ਚੱਪਲਾਂ ਪਾਈਆਂ ਹੋਈਆਂ ਆ, ਉਹ ਪਿੰਨ ਜਿਹੀ ਫਸਾਈ ਹੋਈ ਆ, ਉਹ ਕਿਤੇ ਨਿਕਲ ਜਾਂਦੀ ਆ, ਕਿਸੇ ਦਾ ਪਜਾਮਾ ਥੱਲੇ ਨੂੰ ਡਿੱਗ ਪੈਂਦਾ ਆ। ਗਰੀਬੀ ਬਹੁਤ ਬਹੁਤ ਜ਼ਿਆਦਾ ਉਸ ਸਮੇਂ। ਤੁਹਾਡੇ ਵਿੱਚੋਂ ਉਸ ਪੀੜ੍ਹੀ ਦੇ ਲੋਕ ਬੈਠੇ ਆ, ਉਹਨਾਂ ਨੂੰ ਇਸ ਗੱਲ ਦਾ ਇਲਮ ਹੋਣਾ ਆ। ਲੇਕਿਨ ਜਦੋਂ ਖਟਕੜ ਕਲਾਂ ਦੇ ਵਿੱਚੋਂ ਲੰਘਦੇ ਆ ਤੇ ਸ਼ਹੀਦ ਭਗਤ ਸਿੰਘ ਦਾ ਘਰ ਆਉਂਦਾ ਹੈ। ਜਿਹੜਾ ਧਰਮਪਾਲ ਹੈ, ਉਹਦੀ ਇੱਕੋ ਹੀ ਮਤਲਬ ਵੀ ਡਾਕੂ ਬਣਨਾ। ਇਹ ਤਾਂ ਵੰਡੇ ਹੋਏ ਆ ਕਿ ਇਹਨਾਂ ਦੀ ਡਾਕੂ ਬਣਨ ਦੀ ਵੀ ਆ ਤੇ ਨਾਲ ਭਗਤ ਸਿੰਘ ਦਾ ਘਰ ਵਾ ਜਿਹੜਾ, ਉਹ ਵੀ ਇਹਨਾਂ ਦੇ ਜ਼ਿਹਨ ਵਿੱਚ ਬੈਠਾ ਹੈ। ਘਰ ਜਾਂਦੇ ਆ, ਇਹਨਾਂ ਦੇ ਤਾਇਆ ਜੀ ਸੀਗੇ ਸਰਦਾਰ ਬਖਸ਼ੀਸ਼ ਸਿੰਘ, ਉਹ ਗੁਰਸਿੱਖ ਸੀਗੇ, ਗਿਆਨੀ ਧਿਆਨੀ ਸੀਗੇ। ਜਸਵੰਤ ਸਿੰਘ, ਜਸਵੰਤ ਖਟਕੜ ਉਹਨਾਂ ਦਾ ਬੇਟਾ ਹੈ ਜਿਹੜਾ ਥੀਏਟਰ ਕਰਦਾ ਰਿਹਾ ਆ। ਉਹ ਸਿੱਖ ਜਿਹੜੇ ਆ ਕਮਾਲ ਦੇ ਸਿੱਖ ਸੀਗੇ, ਜਿੱਦਾਂ ਦਾ ਸਾਡੇ ਕੋਲ ਭਾਈ ਮਰਦਾਨਾ ਹੈ, ਭਾਈ ਲਾਲੋ ਆ, ਉਸ ਤਰ੍ਹਾਂ ਦੀ ਜਿਹੜੀ ਸਿੱਖੀ ਆ ਉਹ ਇਹਨਾਂ ਦੇ ਤਾਏ ਵਿੱਚ ਸੀਗੇ। ਉਹ ਸਿੱਖੀ ਦਾ ਜਿਹੜਾ ਢਾਂਚਾ ਕਿਹੜਾ ਚਿਤਵਦੇ ਸੀ, ਜਿਹਦੇ ਵਿੱਚ ਮਾਨਸ ਦੀ ਰੱਤ ਪੀਣ ਵਾਲੇ ਰਾਖਸ਼ ਨਾ ਹੋਣ, ਮਿਹਨਤ ਦੀ ਜਿਹੜੀ ਕਮਾਈ ਆ ਉਹ ਦੁੱਧ ਹੋਵੇ ਤੇ ਸਾਰੇ ਲੋਕ ਜਿਹੜੇ ਕਿਰਤ ਕਰਨ ਉਹਨੂੰ ਵੰਡ ਕੇ ਛਕਣ ਤੇ ਬਰਾਬਰ ਰਹਿਣ, ਇੱਕ ਦੂਜੇ ਨੂੰ ਮਾਣ ਸਨਮਾਨ ਦੇਣ, ਕਿਸੇ ਨੂੰ ਉੱਚਾ ਨੀਵਾਂ ਨਾ ਬੋਲਣ। ਤੇ ਖਾਸ ਤੌਰ ਤੇ ਗੁਰੂ ਰਵਿਦਾਸ ਮਹਾਰਾਜ ਵਾਲਾ ਜਿਹੜਾ ਬਿਉ ਆ ਵੀ ਜਿੱਥੇ ਕੋਈ ਗਮ ਨਾ ਹੋਵੇ, ਜਿੱਥੇ ਕੋਈ ਦੁੱਖ ਨਾ ਹੋਵੇ, ਵੀ ਉਹ ਆਪਾਂ ਸਥਾਨ ਬਣਾਉਣਾ ਆ। ਇਸ ਕਿਸਮ ਦਾ ਇਹਨਾਂ ਦੇ ਜਿਹੜੇ ਤਾਇਆ ਜੀ, ਉਹਨਾਂ ਦੀ ਧਾਰਨਾ ਸੀ।
جیہڑی ایہہ ایڈے وڈے کوی بنے آ، اوہدے پچھے وی مطلب تائے دے یتن ہے، کیونکہ جیہڑے تایا جی سیگے، اوہ تکبندی کردے سی، اوہ کویتا ایہناں توں لکھاندے سیگے۔ اوہنیں بولنی تے کامریڈ ہوناں نے اوہ کویتا کاغذ ਤੇ اتارنی۔ فیر اوہنیں کہنا، "جوانا ਚੱਲ ਪੜ੍ਹ وی توں۔" سنگراند والے دن جاں جدوں گرپورب ہوندے سی، اوہناں دے اتے کویتاواں جیہڑیاں آ، کامریڈ ہوناں نے بڑے چاء دے ਨਾਲ پڑھنیاں۔ اور خاص طور ਤੇ ایہناں نوں جیہڑا تایا جاں جیہڑے راگی ڈھاڈی کویشر بھائی، اوتھوں مطلب ایہہ لاگ لگدی آ جیہڑی کاو سرجنا دی۔ مطلب ਪਹਿਲਾਂ تاں ایہہ اوہناں دیاں کویتاواں بولدے، جدوں 9ویں 10ویں چ پہنچدے آ، فیر ایہہ جیہڑے ہندی فلماں دے ਗੀਤ آ، اوہناں ਦੀ ਤਰਜ਼ ਦੇ ਉੱਤੇ ਗੀਤ ਲਿਖਣ ਲੱਗ ਪੈਂਦੇ ਆ۔ جیہڑی کویتا ਦੀ ਮੈਚਿਓਰਿਟੀ، مطلب اوہدے وچ پرپکتا آ، اوہ تاں کتے کافی بعد وچ ہی آؤندی آ۔ مطلب جدوں اوہ پنڈ دے وچ ایہناں دے تن چار ناٹک ਟੀਮਾਂ آ، اک ਨਾਟਕ ਟੀਮ ਨਾਟਕ ਖੇਡਦੀ ਆ ਸੁਲਤਾਨਾ ਟਾਕੀ۔ اوہ فیر ਧਰਮਪਾਲ، کیونکہ جیہڑا ਧਰਮਪਾਲ آ، اوہدے نانਕੇ ہیگے آ ہماچل چ۔ ਜੰਗਲ، ਪਹਾੜ، اوہنوں ਪਹਾੜ دیکھدے آ وی کداں ڈاکو جاندے آ، ہتھیار آ اوہناں ਦੇ ਕੋਲ، کیویں لٹدے آ، کیویں غریباں دے وچ ونڈنا آ۔ اوہ فیر بار-بار ایہناں نوں ایہہ کہندے آ وی آپاں آہ کرنا۔ پر اوس ਵੇਲੇ دی جیہڑی دیش دی ستھتی کی آ، اک تاں 59 دا کچھ ایتھے ਟੈਕਸ ਮੋਰਚੇ ਦੇ ورودھ ਬਹੁਤ ਵੱਡੀ ਕਿਸਾਨਾਂ ਦੀ ਮੂਵਮੈਂਟ, اوہدا اج تک ਰਿਕਾਰਡ ਐਸ ਕਿਸਾਨ ਅੰਦੋਲਨ ਨੇ ਤੋੜیا۔ بہت وڈی اوہ ਮੂਵਮੈਂਟ ਦੱਸدے آ، اوہدا ਪ੍ਰਭਾਵ ਬਹੁਤ ਸੀ۔ دوسرا، لال ਪਾਰਟੀ ਨੇ آہ جیہڑے مالوے ਦੇ ਲੋਕ ਆ، ਇਹ ਮੁਜ਼ਾਰੇ ਹੁੰਦੇ ਸੀਗੇ، ایہہ ਜ਼ਮੀਨਾਂ ਦੇ ਮਾਲਕ ਨਹੀਂ ਸੀਗੇ۔ ਮੁਜ਼ਾਰਾ ਮੂਵਮੈਂਟ ਚੱਲੀ ਆ جیہڑی ਲਗਭਗ 1946 ਤੋਂ ਲੈ ਕੇ 56 ਤੱਕ, اوہدے ਵਿੱਚ ਮਾਰ ਧਾੜ, ਜੇਲ੍ਹਾਂ, ਪਤਾ ਨਹੀਂ ਟਕਰਾਅ ਕਿੰਨੇ ਹੋਏ ਆ। ਔਰ اوہ ਮੂਵਮੈਂਟ ਦਾ ਵੀ ਬਹੁਤ جیہڑا آ ਅਸਰ ਸੀ। ਸਾਡੇ ਕੋਲ ਤੇਜਾ ਸਿੰਘ ਸੁਤੰਤਰ ਵਰਗੇ ਆਗੂ ਸੀਗੇ, ਬਾਬਾ ਬੂਝਾ ਸਿੰਘ ਵਰਗੇ ਸਾਡੇ ਕੋਲ ਆਗੂ ਸਨ, ਭਾਈ ਰਤਨ ਸਿੰਘ ਰਾਏਪੁਰ ਡੱਬਾ ਵਰਗੇ ਸਾਡੇ ਬਜ਼ੁਰਗ, ਜਿਹਨੀ ਕਿਰਤੀ ਪਾਰਟੀ, ਗਦਰ ਪਾਰਟੀ, ਪਤਾ ਨਹੀਂ ਕੀ ਕੁਝ ਉਹਨਾਂ ਲੋਕਾਂ ਨੇ ਸਾਡੇ ਲਈ ਕੀਤਾ ਹੋਇਆ ਆ। ਮੇਰੇ ਕਹਿਣ ਦਾ ਮਤਲਬ ਇਹ ਆ ਬਈ ਉਸ ਵੇਲੇ ਕਮਿਊਨਿਸਟਾਂ ਦਾ ਬਹੁਤ ਵੱਡਾ ਪ੍ਰਭਾਵ ਸੀਗਾ। ਭਾਰਤ ਦੇ ਵਿੱਚ ਦੂਜੇ ਨੰਬਰ ਦੀ ਪਾਰਟੀ ਸੀਗੀ ਔਰ ਜਲਸੇ, ਮੁਜ਼ਾਹਰੇ, ਧਰਨੇ, ਡਰਾਮੇ, ਕਿੰਨਾ ਕੁਝ ਉਹ ਪਿੰਡਾਂ ਦੇ ਵਿੱਚ ਹੋਣਾ। ਔਰ ਕੈਰੋਂ ਮੁੱਖ ਮੰਤਰੀ ਸੀ ਤੇ ਕੈਰੋਂ ਦੇ ਨਾਲ ਸਿੱਧੀ ਕਮਿਊਨਿਸਟਾਂ ਦੀ ਟੱਕਰ ਸੀ। ਉਹ ਵੀ ਕਹਿੰਦਾ ਸੀ, ਮੈਂ ਕਮਿਊਨਿਸਟਾਂ ਨੂੰ ਕੱਖ ਨਹੀਂ ਮੰਨਦਾ, ਤੇ ਕਮਿਊਨਿਸਟ ਵੀ ਕਹਿੰਦੇ, ਅਸੀਂ ਭਾਈ ਤੈਨੂੰ ਕੱਖ ਨਹੀਂ ਮੰਨਦੇ। ਤੇ ਇਹਨਾਂ ਦੇ ਆਪਣੇ ਪਿੰਡ ਮੰਗੂਵਾਲ ਦੇ ਵਿੱਚ ਵੀ ਚਾਰ ਪੰਜ ਪਰਿਵਾਰ ਕੱਟੜ ਕਮਿਊਨਿਸਟ ਸੀਗੇ, ਉਹਨਾਂ ਦਾ ਬੜਾ ਬੋਲਬਾਲਾ ਸੀ। ਇਹਨਾਂ ਉੱਥੇ ਰਸ਼ੀਅਨ ਸਾਹਿਤ ਆਉਂਦਾ ਸੀਗਾ ਔਰ ਇਹ ਉਹਨਾਂ ਦੇ ਘਰੋਂ ਜਿਹੜਾ ਰੂਸੀ ਸਾਹਿਤ ਹੈ ਉਹ ਲਿਆ ਕੇ ਪੜ੍ਹਦੇ ਹੁੰਦੇ ਸੀਗੇ, ਜਿਹਦਾ ਇਹਨਾਂ ਦੇ ਜਾਣੀ ਕਿ ਜੀਵਨ ਦੇ ਵਿੱਚ ਉਹਦਾ ਵੀ ਪ੍ਰਭਾਵ ਪੈਂਦਾ ਆ। ਤੇ ਤੀਸਰਾ ਜਿਹੜਾ ਪ੍ਰਭਾਵ ਪੈਂਦਾ, ਉਹ ਸਕੂਲ ਦੇ ਵਿੱਚ ਇਹਨਾਂ ਨੂੰ ਦੋ ਅਧਿਆਪਕ ਮਿਲ ਜਾਂਦੇ ਆ, ਇੱਕ ਗਿਆਨੀ ਸਰੈਣ ਸਿੰਘ ਤੇ ਦੂਜੇ ਮਾਸਟਰ ਪਿਆਰਾ ਸਿੰਘ। ਉਹ ਭਗਤ ਸਿੰਘ ਹੋਣਾਂ ਦੀਆਂ ਗੱਲਾਂ ਕਰਦੇ ਔਰ ਗੱਲਾਂ ਵੀ ਕਰਦੇ ਆ, ਉਹ ਮਾਰਕਸਵਾਦ ਨਾਲ ਵੀ ਜੋੜਦੇ ਆ। ਸਭ ਤੋਂ ਵੱਧ ਵੀ ਇਹਨਾਂ ਨੂੰ ਪੜ੍ਹਨ ਤੇ ਜ਼ੋਰ ਲਾਉਂਦੇ ਆ ਵੀ ਪੜ੍ਹਾਈ ਕਰਨੀ ਆ, ਕੁਝ ਬਣਨਾ ਆ, ਕਿਉਂਕਿ ਉਸ ਵੇਲੇ ਇਹ ਹੁੰਦਾ ਸੀ ਵੀ ਪੜ੍ਹਾਈ ਨੂੰ ਛੱਡੋ, ਪਹਿਲਾਂ ਇਨਕਲਾਬ ਕਰ ਲਈਏ। ਧਰਮਪਾਲ ਕਹਿੰਦਾ ਆ, ਆਪਾਂ ਡਾਕੂ ਬਣਨਾ ਹੈ, ਲੇਕਿਨ ਇਹਦੇ ਟੀਚਰ ਕਾਮਰੇਡ ਉਹਨਾਂ ਦੇ ਕਹਿੰਦੇ ਆ ਬਈ ਤੂੰ ਡਾਕਟਰ ਬਣ। ਉਹ ਇਹਨਾਂ ਨੂੰ ਡਾਕਟਰ ਦਾ ਕਨਸੈਪਟ ਲਿਆ ਕੇ ਦਿੰਦੇ ਆ। ਪੜ੍ਹਨ ਨੂੰ ਇਹ ਚੰਗੇ ਸੀ, ਹੁਸ਼ਿਆਰ ਸੀਗੇ, ਫੁੱਟਬਾਲ ਦੇ ਬਹੁਤ ਵਧੀਆ ਖਿਡਾਰੀ ਸੀਗੇ, ਲੇਕਿਨ ਕਿਉਂਕਿ ਹੁਸ਼ਿਆਰ ਸਟੂਡੈਂਟ ਹੈ, ਇੱਕ ਸੁਪਨਾ ਟੀਚਰਾਂ ਨੇ ਬਹੁਤ ਮਤਲਬ ਬੀਜ ਦਿੱਤਾ ਕਿ ਭਾਈ ਤੂੰ ਡਾਕਟਰ ਬਣਨਾ ਆ, ਮਰੀਜ਼ਾਂ ਦਾ ਜਿਹੜਾ ਇਲਾਜ ਕਰਨਾ ਆ। ਤੇ ਉਹ ਫਿਰ ਐ ਲੱਗੇ ਇਹਨਾਂ ਦਾ ਮੋੜਾ ਪੈ ਗਿਆ ਵੀ ਡਾਕੂ ਨਹੀਂ ਬਣਨਾ, ਵੀ ਡਾਕਟਰ ਬਣ ਕੇ ਆਪਾਂ ਲੋਕਾਂ ਦਾ ਜਿਹੜਾ ਆ ਉਹ ਇਲਾਜ ਕਰਾਂਗੇ। ਪਰ ਸੁਪਨਾ ਇਹਨੇ ਬਹੁਤ ਵੱਡਾ ਲੈ ਲਿਆ ਤੇ ਉਹ ਜਲਦੀ ਸੁਪਨਾ ਇਹਨਾਂ ਦਾ ਤਿੜਕ ਗਿਆ। ਸੁਪਨਾ ਕਿੱਦਾਂ ਤਿੜਕਿਆ? ਵੀ ਇਹਨਾਂ ਵਾਲੀ ਜਿਹੜੀ ਸੀਟ ਆ ਮੈਡੀਕਲ ਦੀ, ਉਹ ਕਿਸੇ ਚੰਗੇ ਖਾਂਦੇ ਪੀਂਦੇ ਕਿਸੇ ਕਾਰਖਾਨੇਦਾਰ ਦਾ ਜਿਹੜਾ ਲੜਕਾ ਹੈ, ਉਹਨੂੰ ਮਿਲ ਗਈ। ਉਸ ਵੇਲੇ ਬੜੇ ਹਾਦਸਾ ਹੋ ਸਕਦਾ ਸੀਗਾ, ਕਿਉਂਕਿ ਬੰਦਾ ਟੁੱਟ ਜਾਂਦਾ ਹੈ। ਉਦੋਂ ਇੱਕ ਘਟਨਾ ਵੀ ਹੋਈ ਆ ਵੀ ਕਿਸੇ ਇਹਨਾਂ ਦੇ ਨਾਲ ਦੇ ਵਿਦਿਆਰਥੀ ਨੇ ਫਾਹਾ ਲੈ ਲਿਆ। ਮਤਲਬ ਇਦਾਂ ਦੀ ਪੋਜੀਸ਼ਨ ਹੈ ਵੀ ਤੁਹਾਨੂੰ ਐਡਮਿਸ਼ਨ ਨਹੀਂ ਮਿਲਿਆ ਤੇ ਹੁਣ ਮੈਂ ਕੀ ਫਾਹਾ ਲਵਾਂ ਜਾਂ ਮੈਂ ਕੁਝ ਹੋਰ ਕਰਾਂ? ਉਸ ਵੇਲੇ ਮਤਲਬ ਇਹ ਫਿਰ ਫੈਸਲਾ ਕਰਦੇ ਆ ਵੀ ਨਾ ਆਪਾਂ ਡਾਕੂ ਬਣਨਾ, ਨਾ ਆਪਾਂ ਫਾਹਾ ਲੈਣਾ ਆ, ਮੁਲਕ ਜਿਹੜਾ ਬਿਮਾਰ ਹੈ ਉਹਦਾ ਇਲਾਜ, ਤੇ ਮੁਲਕ ਦੇ ਇਲਾਜ ਕਰਨ ਦੇ ਲਈ ਇਹ ਫਿਰ ਜਿਹੜੀ ਆ ਫੈਸਲਾ ਕਰਦੇ ਆ ਕਿ ਮੈਂ ਕਮਿਊਨਿਸਟ ਬਣਨਾ ਆ। ਤੇ ਕਮਿਊਨਿਸਟ ਕਿੱਦਾਂ ਬਣਨਾ? ਕੁਦਰਤੀ 1967 ਦਾ ਉਹ ਟਾਈਮ ਹੈ, ਨਕਸਲਬਾੜੀ ਦੀ ਜਿਹੜੀ ਗੂੰਜ ਹੈ ਉਹ ਪੈਣੀ ਸ਼ੁਰੂ ਹੋ ਜਾਂਦੀ ਆ। ਸਾਡੇ ਵੀ ਪੰਜਾਬ ਦੇ ਵਿੱਚ 1968 ਫਰਵਰੀ ਮਾਰਚ ਦੇ ਵਿੱਚ ਤਾਲਮੇਲ ਕਮੇਟੀਆਂ ਜਿਹੜੀਆਂ ਆ ਉਹ ਬਣਨੀਆਂ ਸ਼ੁਰੂ ਹੋ ਜਾਂਦੀਆਂ। ਬਾਬਾ ਬੂਝਾ ਸਿੰਘ, ਗੰਧਰਵ ਸੈਨ ਔਰ ਹਰਦਿਆਲ ਪੂਨੀ ਤੇ ਨਾਲ ਕਾਮਰੇਡ ਦਰਸ਼ਨ ਸਾਂਝ, ਉਹ ਫਿਰ ਇਹਨਾਂ ਕੋਲ ਆਉਂਦੇ ਆ ਤੇ ਇਹਨਾਂ ਦੇ ਪਿੰਡ ਦੇ ਵਿੱਚ ਬਕਾਇਦਾ ਤੌਰ ਤੇ ਇਹਨਾਂ ਦੀ ਜਿਹੜੀ ਸਕੂਲਿੰਗ ਕਰਦੇ ਆ ਤੇ ਉਸ ਤਾਲਮੇਲ ਕਮੇਟੀ ਦੇ ਨਾਲ ਇਹਨਾਂ ਨੂੰ ਜੋੜ ਲੈਂਦੇ ਆ। ਉਹਦੀ ਤਾਲਮੇਲ ਕਮੇਟੀ 68 ਦੇ ਵਿੱਚ ਬਣਦੀ ਆ। ਉਹ ਕੀ ਫੈਸਲੇ ਕਰਦੇ ਆ? ਨੰਬਰ 1, ਜ਼ਮੀਨਾਂ ਤੇ ਕਬਜ਼ੇ ਕਰਨੇ, ਕਬਜ਼ੇ ਕਰਕੇ ਦਲਿਤਾਂ ਦੇ ਵਿੱਚ ਛੋਟੀ ਕਿਸਾਨੀ ਦੇ ਵਿੱਚ ਵੰਡਣੇ। ਉਹਦੇ ਲਈ ਚਾਰ ਪਾਕਟਾਂ, ਤੁਹਾਡੀ ਭੀਖੀ ਸਮਾਉ ਵਾਲੀ, ਸੰਗਰੂਰ ਦੀ ਕਿਲ੍ਹਾ ਹਕੀਮਾਂ ਵਾਲੀ, ਬਿਰਲਾ ਟਾਟਾ ਫਾਰਮ ਜਿਹੜਾ ਰੋਪੜ ਵਾਲਾ, ਇਵੇਂ ਹੀ ਦੁਆਬੇ ਦੇ ਵਿੱਚ ਹਾਜੀਪੁਰ ਵਾਲੀ ਬੈਲਟ ਦੇ ਚਾਰ ਪਾਕਟਾਂ ਕਰਦੇ ਆ। ਨਾਲ ਇਹ ਉਸ ਵੇਲੇ ਪੰਜਾਬ ਸਟੂਡੈਂਟ ਯੂਨੀਅਨ ਜਿਹੜੀ CPM ਦੀ ਹੁੰਦੀ ਆ, ਉਹ ਤਾਲਮੇਲ ਕਮੇਟੀ ਸ਼ਾਮਲ ਹੋ ਜਾਂਦੀ ਆ ਤੇ ਵਿਦਿਆਰਥੀਆਂ ਦੇ ਘੋਲ ਜਿਹੜੇ ਲੜਨੇ ਸ਼ੁਰੂ ਹੋ ਜਾਂਦੇ ਆ। ਤੇ ਸਭ ਤੋਂ ਛੋਟੀ ਉਮਰ ਦੇ ਕਾਮਰੇਡ ਖਟਕੜ ਹੋਣੀਂ ਉਹਦੇ ਵਿੱਚ ਸੂਬਾ ਕਮੇਟੀ ਮੈਂਬਰ ਨੇ। ਔਰ ਜਦੋਂ ਉਹ ਸਟਰਗਲ ਚੱਲਦੇ ਆ ਵਿਦਿਆਰਥੀਆਂ ਦੇ, ਆਸੀ ਕਲਾਂ ਵਾਲੇ ਜਗਤਾਰ ਨੂੰ ਪੁਲਿਸ ਮਾਰ ਦਿੰਦੀ ਆ, ਗੋਲੀ ਚਲਾ ਦਿੰਦੀ ਆ ਤੇ ਉਹਦੇ ਵਿਰੋਧ ਦੇ ਵਿੱਚੋਂ ਉਸ ਕਤਲ ਦੇ ਬੰਗਿਆਂ ਦੇ ਵਿੱਚ ਬੱਸਾਂ ਸਾੜੀਆਂ ਜਾਂਦੀਆਂ, ਰੇਲ ਦੀਆਂ ਪਟੜੀਆਂ ਪੁੱਟੀਆਂ ਜਾਂਦੀਆਂ, ਉਹ ਕੇਸ ਇਹਨਾਂ ਸਿਰ ਪੈ ਜਾਂਦਾ ਆ। ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਤੇ ਜੇਲ੍ਹੋਂ ਵਾਪਸ ਆ ਜਾਂਦੇ ਆ। ਤੇ ਉਸ ਤੋਂ ਬਾਅਦ ਕਿਉਂਕਿ ਉਹ ਦੂਸਰੀ ਲਾਈਨ ਜਿਹੜੀ ਆ ਹਥਿਆਰਬੰਦ ਵਾਲੀ ਆ, ਉਹ ਆ ਜਾਂਦੀ ਆ। ਜਿਹੜੀ ਨਕਸਲਬਾੜੀ ਦੇ ਮੈਂ ਪੰਜ ਫੇਜ਼ ਗਿਣਦਾ। ਪਹਿਲਾ ਜ਼ਮੀਨਾਂ ਦੇ ਕਬਜ਼ੇ, ਵਿਦਿਆਰਥੀਆਂ ਦੇ ਘੋਲ। ਦੂਸਰਾ ਕਲਾਸ ਐਨੀਮੀ ਵਾਲਾ, ਵੀ ਜਿਹ 'ਚ ਕਤਲ ਕੀਤੇ ਜਾ ਰਹੇ ਆ, ਇਹਨਾਂ ਵੱਲੋਂ ਵੀ ਕੀਤੇ ਜਾ ਰਹੇ ਆ, ਇਹਨਾਂ ਦੇ ਵੀ ਨੌਜਵਾਨਾਂ ਦੇ ਵੀ ਜਿਹੜੇ ਕਤਲ ਹੋ ਰਹੇ ਆ, ਇਹਨਾਂ ਦੇ ਜਿਹੜੇ ਬਾਪ ਆ, ਉਹਨਾਂ ਦੀ ਦਾੜ੍ਹੀਆਂ ਪੁੱਟੀਆਂ ਜਾ ਰਹੀਆਂ ਆ, ਥਾਣਿਆਂ ਵਿੱਚ ਕੁੱਟਿਆ ਮਾਰਿਆ ਜਾ ਰਿਹਾ ਆ। ਇਹਨਾਂ ਦੇ ਪਿੰਡ ਤੋਂ, ਮਤਲਬ ਪਾਸ਼ ਨੇ ਉਦੋਂ ਕਿਹਾ ਸੀਗਾ, ਬਣ ਜਾਣਾ ਰਾਜਧਾਨੀ ਪਿੰਡ ਮੰਗੂਵਾਲ ਨੀ। ਪੰਜ ਹੋਰ ਟਾਈਮਰ ਜਿਹੜੇ ਆ, ਉਹ ਤੁਰਦੇ ਆ। ਤਿੰਨ ਇਹ ਬੰਦੇ ਮਤਲਬ ਜਿਹੜੇ ਆ ਨੌਜਵਾਨ ਕਿਸਾਨੀ ਵਿੱਚੋਂ ਆ, ਦੋ ਮਜ਼ਦੂਰਾਂ ਚੋਂ ਆ। ਉਹਨਾਂ ਦੀਆਂ ਤਾਂ ਜਿਹੜੀਆਂ ਭੈਣਾਂ ਜਾਂ ਮਾਵਾਂ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਂਦਾ, ਉਹਨਾਂ ਨੂੰ ਵੀ ਘੜੀਸਿਆ ਜਾਂਦਾ ਸੜਕਾਂ ਦੇ ਵਿੱਚ। ਔਰ ਦੂਸਰਾ ਜਾਣੀ ਕਿ ਜਿਹੜਾ ਹਥਿਆਰਬੰਦ ਵਾਲਾ ਆ, ਉਹਦੇ ਵਿੱਚ ਇਹਨਾਂ ਦਾ ਸਿਰ ਲਗਭਗ 12 ਕਤਲ ਕੇਸ ਪੈਂਦੇ ਆ। ਇਹਨਾਂ ਨੂੰ ਭਾਗਪੁਰ ਤੋਂ ਕਾਮਰੇਡ ਹਾਕਮ ਸਿੰਘ ਸਮਾਊ ਤੇ ਇਕੱਠਿਆਂ ਨੂੰ ਅਰੈਸਟ ਕੀਤਾ ਜਾਂਦਾ ਆ ਤੇ ਲਗਭਗ ਫਿਰ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਆ। 3 ਸਾਲ ਇਹ ਜੇਲ੍ਹ ਵਿੱਚ ਕੱਟਦੇ ਆ। ਤੀਸਰਾ ਫਿਰ ਜਿਹੜਾ ਫੇਜ਼ ਆ, ਉਹ ਹੈਗਾ ਵੀ ਜਨਤਕ ਜਥੇਬੰਦੀਆਂ ਬਣਾਉਣਾ।
ਵੀ ਇਕੱਲਾ ਹਥਿਆਰਬੰਦ ਇਨਕਲਾਬ ਨਾ ਕੀਤਾ ਜਾਵੇ, ਹਥਿਆਰਬੰਦ ਵੀ ਹੋਵੇ, ਨਾਲ ਉਹਦੇ ਲੋਕਾਂ ਨੂੰ ਜੋੜਿਆ ਜਾਵੇ, ਵਿਦਿਆਰਥੀਆਂ ਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਿਹੜੀਆਂ ਜਥੇਬੰਦੀਆਂ ਬਣਾਈਆਂ ਜਾਣ। ਇਹ 71-72 ਦੇ ਵਿੱਚ ਉਹ ਬਣਨੀਆਂ ਸ਼ੁਰੂ ਹੁੰਦੀਆਂ ਆ। ਚੌਥਾ ਫੇਜ਼ ਜਿਹੜਾ ਆ, ਉਹ ਖਾਲਿਸਤਾਨ ਵਾਲਾ ਆ ਤੇ ਪੰਜਵਾਂ ਫੇਜ਼ 1991 ਤੋਂ ਬਾਅਦ। ਇਹ ਪੰਜਾਂ ਹੀ ਫੇਜ਼ਾਂ ਦੇ ਆਗੂ ਆ, ਇਹਨੇ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਹੈਗਾ ਆ। ਮਤਲਬ ਜਦੋਂ ਜਨਤਕ ਜਥੇਬੰਦੀਆਂ ਉਹਨਾਂ ਨੂੰ ਉਠਾਉਣ ਦੇ ਵਿੱਚ ਵੱਡੇ ਵੱਡੇ ਵਿਦਿਆਰਥੀਆਂ ਦੇ ਅੰਦੋਲਨ ਖੜ੍ਹੇ ਹੁੰਦੇ ਆ, ਐਮਰਜੈਂਸੀ ਦੇ ਖਿਲਾਫ ਖੜ੍ਹੇ ਹੁੰਦੇ ਆ, ਬੇਰੁਜ਼ਗਾਰਾਂ ਦਾ ਘੋਲ, ਕਿਸਾਨਾਂ ਦੇ ਘੋਲ, ਬੱਸ ਕਿਰਾਇਆ ਘੋਲ, ਤੇ ਉਦੋਂ ਬਾਅਦ 1984 ਵਾਪਰ ਜਾਂਦਾ ਤੇ ਕੇਂਦਰ ਸਰਕਾਰ ਤੁਹਾਡੇ ਨਾਲ ਖੇਡ ਖੇਡਦੀ ਆ ਤੇ ਉਹ ਭਰਾ ਮਾਰੂ ਜੰਗ ਸ਼ੁਰੂ ਹੋ ਜਾਂਦੀ ਆ ਖਾਲਿਸਤਾਨ ਦੇ ਨਾਂ ਦੇ ਉੱਤੇ। ਉਹਦੇ ਵਿੱਚ ਬਹੁਤ ਨੁਕਸਾਨ ਹੁੰਦਾ ਆ ਤੇ ਬੜੇ ਵਧੀਆ ਆਗੂ ਜਿਹੜੇ ਆ ਉਹ ਮਾਰੇ ਜਾਂਦੇ ਆ। ਪੰਜਾਬ ਦੇ ਨੌਜਵਾਨਾਂ ਨੂੰ ਵੀ ਜਿਹੜੀ ਪੁਲਿਸ ਹੈ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਦੀ ਆ। ਕਾਮਰੇਡ ਖਟਕੜ ਜਾਂ ਇਹਨਾਂ ਦੀ ਧਿਰ, ਉਹ ਸਾਰੇ ਇਹਨਾਂ ਦਾ ਜੂਠੇ ਪੁਲਿਸ ਮੁਕਾਬਲਿਆਂ ਦਾ ਵੀ ਵਿਰੋਧ ਕਰਦੇ ਆ, ਲੇਕਿਨ ਜੇ ਇਹਨਾਂ ਦੇ ਸਾਥੀਆਂ ਨੂੰ ਖਾਲਿਸਤਾਨੀ ਉਹਨਾਂ ਦਾ ਕਤਲ ਕਰਦੇ ਆ, ਉਹਦੀਆਂ ਵੀ ਕੋਈ ਨਾ ਕੋਈ ਇਹ ਜਵਾਬੀ ਕਾਰਵਾਈਆਂ ਕਰਦੇ ਆ। ਜਿੱਥੇ ਖਾਲਿਸਤਾਨੀ ਲਹਿਰ ਨੇ ਨੁਕਸਾਨ ਕੀਤਾ, ਉੱਥੇ ਹੀ ਪਸਪਾ ਆ ਜਾਂਦੀ ਆ। ਇਹਨਾਂ ਦੇ ਹੇਠੋਂ ਜਿਹੜੀ ਕਿਸਾਨੀ ਆ ਜਾਂ ਮਜ਼ਦੂਰ ਹੈ, ਉਹ ਕਮਿਊਨਿਸਟਾਂ ਕੋਲੋਂ ਜਿਹੜਾ ਖਿੱਚ ਲਿਆ ਜਾਂਦਾ ਤੇ 1991 ਦਾ ਜਿਹੜਾ ਰਸ਼ੀਆ ਟੁੱਟਦਾ, ਉਹਦੇ ਨਾਲ ਕਾਫੀ ਧੱਕਾ ਜਿਹੜਾ ਮੂਵਮੈਂਟ ਨੂੰ ਲੱਗਦਾ। ਇਹ ਵਾਰ-ਵਾਰ ਯਤਨ ਕਰਦੇ ਆ ਵੀ ਲਹਿਰ ਨੂੰ ਉਠਾਇਆ ਜਾਵੇ। ਜਦੋਂ ਵੀ ਲਹਿਰ ਨੂੰ ਉਠਾਉਣ ਦਾ ਯਤਨ ਕਰਦੇ ਆ ਤਾਂ ਉਹਦੇ ਵਿੱਚ ਕੋਈ ਨਾ ਕੋਈ ਅੜਿੱਕਾ ਆ ਜਾਂਦਾ, ਕੋਈ ਨਾ ਕੋਈ ਨਵੀਂ ਜਿਹੜੀ ਆ ਚੀਜ਼ ਆ ਜਾਂਦੀ ਆ, ਘਟਨਾਵਾਂ ਵਾਪਰ ਜਾਂਦੀਆਂ ਆ। ਮੈਂ ਜਿਵੇਂ ਪਹਿਲਾਂ ਗੱਲ ਕੀਤੀ ਆ ਵੀ ਫੁੱਟਬਾਲ ਦੇ ਬਹੁਤ ਵਧੀਆ ਪਲੇਅਰ ਸੀ, ਇਸੇ ਕਰਕੇ ਖੇਡ ਵਿੱਚੋਂ ਸਿਹਤ ਵੇਖ ਰਹੇ ਆ ਵੀ ਸਾਡੀਆਂ ਸਿਹਤਾਂ ਚੰਗੀਆਂ ਹੋਣ, ਤੇ ਸਿਹਤਾਂ ਦੇ ਵਿੱਚੋਂ ਇਹ ਮੂਵਮੈਂਟ ਦੇਖ ਰਹੇ ਆ, ਤੇ ਮੂਵਮੈਂਟ ਦੇ ਨਾਲ ਨਾਲ ਇਹ ਸਾਹਿਤ ਦਾ ਜਿਹੜਾ ਰੋਲ ਹੈ ਉਹ ਵੀ ਇਹਨਾਂ ਨੂੰ ਲੱਗਦਾ ਵੀ ਜਿਹੜਾ ਸਾਹਿਤ ਦਾ ਰੋਲ ਹੈ ਉਹ ਵੱਡਾ ਹੁੰਦਾ ਆ। ਬੇਸ਼ੱਕ ਸਾਹਿਤ ਨੇ ਇਨਕਲਾਬ ਨਹੀਂ ਕਰਨਾ ਹੁੰਦਾ, ਪਰ ਸਾਹਿਤ ਨੇ ਵੀ ਬਣਦਾ ਰੋਲ ਅਦਾ ਕਰਨਾ ਹੁੰਦਾ। ਜੇ ਲਾਲਾ ਬਾਂਕੇ ਦਿਆਲ ਗੀਤ ਗਾਉਂਦਾ "ਪਗੜੀ ਸੰਭਾਲ ਜੱਟਾ ਪਗੜੀ ਓਏ", ਤਾਂ ਉਹਦੇ ਉੱਤੇ ਕਿਸਾਨਾਂ ਦੀ ਪੂਰੀ ਪੂਰੀ ਮੂਵਮੈਂਟ ਖੜ੍ਹੀ ਹੋ ਜਾਂਦੀ ਆ। ਤੇ ਕਾਮਰੇਡ ਖਟਕੜ ਵੀ ਇਸ ਗੱਲ ਤੇ ਵੀ ਸਾਹਿਤ ਜਿਹੜਾ ਇਹਨੂੰ ਪ੍ਰਮੋਟ ਕੀਤਾ ਜਾਵੇ, ਆਪ ਵੀ ਸਾਹਿਤਕਾਰ ਵਜੋਂ ਕੁੱਦਦੇ ਆ।
ਇਹਨਾਂ ਦੇ ਮੈਂ ਵੱਖ-ਵੱਖ ਉਹ 'ਚ ਵੰਡ ਕੀਤੀ ਆ। ਜ਼ਿਆਦਾਤਰ ਜਿਹੜੇ ਇਹਨਾਂ ਦੀ ਵਾਰਤਕ ਹੈ, ਉਹ ਹਰਾਵਲ ਦਸਤਾ ਮੈਗਜ਼ੀਨ, ਸਾਡਾ ਰਾਹ ਜਾਂ ਅਖਬਾਰਾਂ ਦੇ ਜਿਹੜੇ ਲੇਖ ਆ, ਉਹਨਾਂ ਵਿੱਚ ਲਗਾਤਾਰ ਲੰਬਾ ਸਮਾਂ ਇਹ ਛਪੇ ਆ। ਤੁਸੀਂ ਉਹਦੀ ਮੈਂ ਡਿਟੇਲ 'ਚ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਤੁਸੀਂ ਲਗਭਗ ਉਹ ਪੜ੍ਹੇ ਹੋਣੇ ਆ। ਇੱਕ ਇਹਨਾਂ ਦੀ ਕਿਤਾਬ ਪੂੰਜੀ ਨੂੰ ਪੜ੍ਹਦੇ ਪੜ੍ਹਦੇ 2023 ਚ ਆਈ ਆ, ਜਿਹੜੀ ਕਾਰਲ ਮਾਰਕਸ ਦੀ ਪੂੰਜੀ ਆ, ਉਹਦਾ ਵੋਲੀਅਮ 1 ਦੀ ਉਹ ਵਿਆਖਿਆ ਤੇ ਉਹਦਾ ਤੱਤ ਸਾਰ ਕੀ, ਉਹਨੂੰ ਸੌਖਾ ਕਰਕੇ ਇਹਨਾਂ ਨੇ ਲਿਖਿਆ ਤੇ ਮੇਰਾ ਖਿਆਲ ਉਹ ਤੁਹਾਨੂੰ ਸਾਰਿਆਂ ਨੂੰ ਪੜ੍ਹਨੀ ਚਾਹੀਦੀ ਆ। ਜਿਹੜੀ ਕਵਿਤਾ ਦੀ ਗੱਲ ਹੈ ਵੀ ਜਿਹੜੀ ਜੁਝਾਰਵਾਦੀ ਕਾਵਿ ਧਾਰਾ ਆ, ਉਹਦੇ ਮੋਢੀ ਪਾਸ਼ ਹੈ, ਸੰਤ ਰਾਮ ਉਦਾਸੀ ਆ, ਲਾਲ ਸਿੰਘ ਦਿਲ ਹੈ, ਦਰਸ਼ਨ ਖਟਕੜ ਆ, ਹਰਭਜਨ ਹਲਵਾਰਵੀ, ਅਮਰਜੀਤ ਚੰਦਨ ਹੋਣੀਂ, ਵਾਹਵਾ ਨਾਂ ਹੋਰ ਵੀ ਹੈਗੇ ਆ, ਜੈਮਲ ਸਿੰਘ ਪੱਡੇ ਹੋਣਾਂ ਨੂੰ, ਦਰਸ਼ਨ ਸਾਂਝ ਹੋਣਾਂ ਨੂੰ, ਓਮ ਪ੍ਰਕਾਸ਼ ਗਾਸੋ ਹੋਣਾਂ ਨੂੰ ਵੀ ਅਸੀਂ ਰੱਖਦੇ ਆ। ਤੇ ਇਹਨਾਂ ਦੇ ਦੋ ਕਾਵਿ ਸੰਗ੍ਰਹਿ ਆਏ ਆ, ਸੰਗੀ ਸਾਥੀ 1972, ਉਲਟੇ ਰੁੱਖ ਪਰਵਾਜ਼ ਜਾ ਕੇ 2008 ਦੇ ਵਿੱਚ ਆਇਆ। ਜਿਹੜੀ ਸੰਗੀ ਸਾਥੀ ਇਹਨਾਂ ਦਾ ਕਾਵਿ ਸੰਗ੍ਰਹਿ ਆ, ਉਹਦੇ ਕੇਂਦਰ ਦੇ ਵਿੱਚ ਇਨਕਲਾਬ ਦਾ ਸੁਪਨਾ ਪਿਆ, ਕ੍ਰਾਂਤੀ ਪਈ ਆ, ਸੰਘਰਸ਼ ਪਿਆ, ਸਮਾਜਿਕ ਨਿਆਂ ਪ੍ਰਤੀ ਵਿਦਰੋਹ ਪਿਆ ਤੇ ਜਿਹੜੀ ਸਮਾਜਿਕ ਤਬਦੀਲੀ ਆ, ਉਹਦੀ ਤਾਂਘ ਪਈ ਆ। ਇਨਕਲਾਬ ਦੇ ਵੱਖ-ਵੱਖ ਪੜਾਅ ਪਏ ਆ, ਕਿਹੜੀ ਕਿਹੜੀ ਲਾਈਨ ਕਦੋਂ ਬਦਲੀ ਆ, 71 ਵਾਲੀ ਲਾਈਨ ਕੀ ਆ। ਮੰਨ ਲਓ ਕਈ ਇਹ ਇਨਕਲਾਬੀ ਆ, ਕਿਸੇ ਦੇ ਘਰ ਜਾਂਦੇ ਆ, ਉਸ ਪਰਿਵਾਰ ਦੀ ਲੜਕੀ ਪੈਰ ਲਾ ਦਿੰਦੀ ਆ, ਉਸ ਵੇਲੇ ਕਮਿਊਨਿਸਟ ਦਾ ਕੀ ਕਿਰਦਾਰ ਹੈ, ਉਹਨੂੰ ਉਹਨੇ ਕਿੱਦਾਂ ਲੈਣਾ ਆ, ਉਹਦੇ ਉੱਤੇ ਬਹੁਤ ਸੋਹਣੀ ਕਵਿਤਾ ਲਿਖਦੇ ਆ। ਉਹਦੀ ਮਾਨਸਿਕ ਹਾਲਤ ਕੀ ਆ, ਉਹ ਉਹਨੂੰ ਮਤਲਬ ਕਾਵਿ ਸਿਰਜਣਾ ਵਿੱਚ ਲੈ ਕੇ ਆਉਂਦੇ ਆ। ਇਵੇਂ ਹੀ ਬਹੁਤ ਘਰ ਗਰੀਬ ਆ, ਮੀਆਂ ਬੀਬੀ ਉੱਥੇ ਆ, ਬੱਚੇ ਵੀ ਕੋਲ ਪਏ ਆ ਤੇ ਬੱਚੇ ਪੈਦਾ ਕਰਨ ਲਈ ਜਿਹੜੀ ਕਿਰਿਆ ਕੀਤੀ ਜਾਂਦੀ, ਉਹ ਵੀ ਉੱਥੇ ਹੋ ਰਹੀ ਆ। ਉਹ ਉਹਨਾਂ ਦੀ ਜਿਹੜੀ ਮਾਨਸਿਕ ਹਾਲਤ, ਉਹਦੀ ਗਰੀਬੀ ਦੇ ਹਾਲਾਤ ਜਿਹੜੇ ਆ, ਉਹ ਵੀ ਇਹਨਾਂ ਨੇ ਬੜੇ ਵਧੀਆ, ਮਤਲਬ ਜਿਹੜੇ ਇਹ ਨਾਜ਼ੁਕ ਮਾਮਲੇ ਆ, ਉਹਨਾਂ ਨੂੰ ਆਪਣੀ ਕਵਿਤਾ ਦੇ ਵਿੱਚ ਲਿਆਂਦਾ, ਯਾਨੀ ਕਿ ਪੋਲੀਟੀਕਲ ਕ੍ਰਿਟੀਕ ਜਿਹੜਾ ਆ, ਉਸ ਕਵਿਤਾ ਦੇ ਵਿੱਚ ਪੇਸ਼ ਕੀਤਾ। ਜਿਹੜੀ ਇਹਨਾਂ ਦੀ 37 ਸਾਲ ਬਾਅਦ ਫਿਰ ਕਿਤਾਬ ਆਉਂਦੀ ਆ, ਉਲਟੇ ਰੁੱਖ ਪਰਵਾਜ਼, ਉਹ 'ਚ ਸਾਮਰਾਜ ਦੇ ਵੱਖ-ਵੱਖ ਰੰਗ ਹੈ, ਵਿਸ਼ਵੀਕਰਨ, ਉਦਯੋਗਪਤ ਕੰਪਨੀਆਂ, ਮਤਲਬ ਉਹਦੇ ਵਿੱਚ ਜਿਵੇਂ ਇੱਕ ਚਮੜੀ ਟ੍ਰਾਂਸਪਲਾਂਟ ਬਾਰੇ ਆ, ਤੇ ਮਤਲਬ ਮੈਨੂੰ ਐ ਆ ਵੀ ਇੱਕ ਜਿਹੜੀ ਮੈਨੂੰ ਉਹਦੇ ਵਿੱਚ ਜਿਹੜਾ ਜੋ ਲਗਭਗ 91 ਤੋਂ ਬਾਅਦ ਵਾਪਰਿਆ।